ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਫਿਰ ਅਸੀਂ ਸਲੋਕ ਸਹਸਕ੍ਰਿਤੀ ਬਾਣੀ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖਾਂਗੇ ਕਿ ਇਹਨਾਂ ਬਾਣੀਆਂ ਦਾ, ਜੋ ਔਖੀ ਬਾਣੀ ਹੈ, ਇਹਨਾਂ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕੀਤਾ ਜਾਂਦਾ ਹੈ। ਸੋ ਪਿਛਲੀ ਵੀਡੀਓ ਦੇ ਵਿੱਚ ਵੀ ਅਸੀਂ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖਿਆ ਸੀ। ਸੋ ਆਓ ਹੁਣ ਅੱਜ ਫਿਰ ਸਲੋਕ ਸਹਸਕ੍ਰਿਤੀ ਬਾਣੀ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖੀਏ। ਪਾਜ਼ ਕਰ। ਸੋ ਸਭ ਤੋਂ ਪਹਿਲਾਂ ਅਸੀਂ ਦੇਖ ਰਹੇ ਹਾਂ ਇੱਥੇ ਮੰਮਾ ਮੁਕਤਾ ਏ, ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ ਏ। ਮੰਮਾ ਮੁਕਤਾ ਏ, ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ। ਸੋ ਇਸ ਦਾ ਜੋ ਉਚਾਰਨ ਹੋਵੇਗਾ, ਮੰਮਾ ਮੁਕਤਾ ਮ, ਈੜੀ ਨੂੰ ਸਿਹਾਰੀ ਏ, ਈੜੀ ਸਿਹਾਰੀ ਏ, ਐੜੇ ਨੂੰ ਕੰਨਾ ਆ। ਇਹਦਾ ਸ਼ੁੱਧ ਉਚਾਰਨ ਕਰਨਾ ਹੈ ਮਇਆ। ਮੰਮਾ ਮੁਕਤਾ ਮ, ਈੜੀ ਸਿਹਾਰੀ ਏ, ਐੜੇ ਨੂੰ ਕੰਨਾ ਆ, ਮਇਆ। ਮਇਆ ਉਚਾਰਨ ਕਰਨਾ, ਪਰ ਕਈ ਮੰਮਾ ਮੁਕਤਾ ਨਹੀਂ ਬੋਲਦੀਆਂ ਸੰਗਤਾਂ, ਕਈ ਇਸ ਦਾ ਉਚਾਰਨ ਕਰ ਦਿੰਦੀਆਂ ਨੇ ਮਾਇਆ। ਆਪਣੇ ਕੋਲੋਂ ਹੀ ਕੰਨਾ ਲਗਾ ਦਿੰਦੀਆਂ ਨੇ, ਮਾਇਆ ਕਰ ਦਿੰਦੀਆਂ ਨੇ। ਮਾਇਆ ਗਲਤ ਉਚਾਰਨ ਹੈ, ਮਾਇਆ ਉਚਾਰਨ ਨਹੀਂ ਕਰਨਾ, ਮਇਆ ਉਚਾਰਨ ਕਰਨਾ ਹੈ। ਅਗਰ ਮਾਇਆ ਉਚਾਰਨ ਕਰਾਂਗੇ ਤਾਂ ਇਸ ਦਾ ਅਰਥ ਵੀ ਗਲਤ ਨਿਕਲੇਗਾ। ਮਇਆ ਉਚਾਰਨ ਕਰਨਾ ਹੈ, ਮੰਮਾ ਮੁਕਤਾ ਮ, ਈੜੀ ਨੂੰ ਸਿਹਾਰੀ ਏ, ਐੜੇ ਨੂੰ ਕੰਨਾ ਆ। ਸੋ ਮਇਆ ਉਚਾਰਨ ਕਰਨਾ, ਮਇਆ, ਨਾ ਕਿ ਮਾਇਆ। ਸੋ ਅਗਲਾ ਜੋ ਸ਼ਬਦ ਹੈ, ਕੱਕਿਆ ਸਿਹਾਰੀ ਪੈਰ 'ਚ ਰਾਰਾ ਏ, ਤੱਤੇ ਨੂੰ ਔਂਕੜ, ਐੜੇ ਨੂੰ ਕੰਨਾ। ਉਚਾਰਨ ਕਰਨਾ ਹੈ। ਸੋ ਕੱਕੇ ਨੂੰ ਜੋ ਪੈਰ 'ਚ ਰਾਰਾ ਲੱਗਿਆ ਹੈ, ਜੋ ਕੱਕੇ ਨੂੰ ਸਿਹਾਰੀ ਹੈ, ਉਹ ਰਾਰੇ ਨੂੰ ਲੱਗੇਗੀ। ਇੱਥੇ ਆਪ ਜੀ ਨੂੰ ਸਿਰਫ ਲਿਖ ਕੇ ਹੀ ਦਿਖਾ ਰਹੇ ਹਾਂ। ਤੇ ਤੱਤੇ ਨੂੰ ਔਂਕੜ, ਕੱਕਾ, ਰਾਰੇ ਨੂੰ ਸਿਹਾਰੀ ਕਰੇ, ਤੱਤੇ ਨੂੰ ਔਂਕੜ ਤੋ, ਐੜੇ ਨੂੰ ਕੰਨਾ ਆ। ਸੋ ਇਸ ਦਾ ਸ਼ੁੱਧ ਉਚਾਰਨ ਹੋਵੇਗਾ ਕ੍ਰਿਤਵਾ। ਕ੍ਰਿਤਵਾ ਉਚਾਰਨ ਕਰਨਾ ਹੈ, ਕ੍ਰਿਤਵਾ, ਨਾ ਕਿ ਕਿਰਤਵਾ। ਕਈ ਕੱਕੇ ਨੂੰ ਸਿਹਾਰੀ ਲਗਾ ਦਿੰਦੇ ਨੇ ਕਿ ਕਿਰਤਵਾ ਉਚਾਰਨ ਨਹੀਂ ਕਰਨਾ। ਕੱਕੇ ਦੇ ਜੋ ਪੈਰ 'ਚ ਰਾਰਾ ਹੈ, ਉਸ ਨੂੰ ਸਿਹਾਰੀ ਲੱਗੇਗੀ, ਕ੍ਰਿਤਵਾ। ਕ੍ਰਿਤਵਾ ਉਚਾਰਨ ਕਰਨਾ ਹੈ। ਇੱਥੇ ਆਪ ਜੀ ਨੂੰ ਜੋ ਲਿਖ ਕੇ ਦਿਖਾਇਆ ਹੈ, ਇਹ ਰਾਰਾ ਪੂਰਾ ਉਚਾਰਨ ਨਹੀਂ ਕਰਨਾ, ਕ੍ਰੈ ਤੋਆ ਉਚਾਰਨ ਨਹੀਂ ਕਰਨਾ, ਕ੍ਰਿਤਵਾ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਤੁਸੀਂ ਦੇਖ ਰਹੇ ਹੋ, ਥੱਥੇ ਨੂੰ ਕੰਨਾ ਥਾ, ਨੰਨੇ ਨੂੰ ਸਿਹਾਰੀ, ਨੰਨੇ ਨੂੰ ਟਿੱਪੀ ਵੀ ਆ ਤੇ ਪੈਰ 'ਚ ਯਈਆ ਵੀ ਆ।
ਸੋ ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਥੱਥੇ ਨੂੰ ਕੰਨਾ ਥਾ, ਅੱਗੇ ਨੰਨੇ ਨੂੰ ਸਿਹਾਰੀ ਹੀ ਲੱਗੇਗੀ, ਅੱਗੇ ਐੜੇ ਨੂੰ ਟਿੱਪੀ ਲੱਗ ਕੇ, ਸੋ ਐੜਾ ਅੱਖਰ ਪ੍ਰਗਟ ਹੋ ਕੇ ਜੋ ਨੰਨੇ ਨੂੰ ਟਿੱਪੀ ਉਹ ਐੜੇ ਨੂੰ ਲੱਗੇਗੀ। ਥਾਨਿਯੰ ਉਚਾਰਨ ਕਰਨਾ ਹੈ। ਥਾਨਿਯੰ। ਥੱਥੇ ਨੂੰ ਕੰਨਾ ਥਾ, ਨੰਨੇ ਸਿਹਾਰੀ ਨੇ, ਐੜੇ ਨੂੰ ਟਿੱਪੀ ਅੰਗ। ਯਈਏ ਨੇ ਕੀ ਕੀਤਾ ਹੈ? ਐੜਾ ਅੱਖਰ ਲਗਾ ਕੇ ਇੱਥੇ ਨੰਨੇ ਨੂੰ ਪਹਿਲਾਂ ਹੀ ਸਿਹਾਰੀ ਲੱਗੀ ਹੋਈ ਸੀ, ਜੋ ਨੰਨੇ ਨੂੰ ਟਿੱਪੀ ਹੈ ਉਹ ਐੜੇ ਨੂੰ ਉਚਾਰਨ ਹੋਵੇਗੀ। ਥਾਨਿਯੰ ਉਚਾਰਨ ਕਰਨਾ ਹੈ, ਥਾਨਿਯੰ। ਸੋ ਅਗਲਾ ਜੋ ਸ਼ਬਦ ਹੈ ਨੰਨਾ ਮੁਕਤਾ ਖੱਖਾ, ਤੇ ਇੱਥੇ ਖੱਖੇ ਦੇ ਪੈਰ ਵਿੱਚ ਯਈਆ ਲੱਗਿਆ ਹੈ, ਧੱਥੇ ਦੇ ਪੈਰ 'ਚ ਰਾਰਾ ਹੈ। ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਨੰਨਾ ਖੱਖੇ ਨੂੰ ਸਿਹਾਰੀ ਉਚਾਰਨ ਹੋਵੇਗੀ, ਅੱਗੇ ਐੜਾ ਅੱਖਰ ਪ੍ਰਗਟ ਹੋ ਕੇ ਜੋ ਤੱਤੇ ਦੇ ਪੈਰ 'ਚ ਰਾਰਾ, ਉਹ ਤੱਤੇ ਨੂੰ ਹੀ ਲੱਗੇਗਾ। ਨਖਿਅੱਤਰ ਉਚਾਰਨ ਕਰਨਾ ਇਸ ਦਾ, ਨਖਿਅੱਤਰ, ਨਖਿਅੱਤਰ ਉਚਾਰਨ ਕਰਨਾ ਹੈ, ਨਾ ਕਿ ਨਖੱਤਰ। ਕਈ ਸੰਗਤਾਂ ਇਸ ਦਾ ਉਚਾਰਨ ਨਖੱਤਰ ਕਰ ਦਿੰਦੀਆਂ ਨੇ। ਕਿਵੇਂ ਕਰ ਦਿੰਦੀਆਂ ਨੇ? ਉਹ ਉਚਾਰਨ ਕਰਨ ਲੱਗੇ ਨਖੱਤਰ ਬੋਲ ਦਿੰਦੀਆਂ ਨੇ। ਨਖੱਤਰ ਉਚਾਰਨ ਨਹੀਂ ਕਰਨਾ, ਨਖਿਅੱਤਰ ਕਰਨਾ ਹੈ, ਨਖਿਅੱਤਰ। ਨਖੱਤਰ ਕਰਾਂਗੇ, ਗਲਤ ਉਚਾਰਨ ਹੋਵੇਗਾ। ਨਖਿਅੱਤਰ ਉਚਾਰਨ ਕਰਨਾ, ਐੜਾ ਤੱਤੇ ਦੇ ਪੈਰ 'ਚ ਰਾਰਾ, ਨਖਿਅੱਤਰ। ਸੋ ਅਗਲਾ ਜੋ ਸ਼ਬਦ ਹੈ, ਇੱਥੇ ਦੇਖ ਰਹੇ ਹੋ ਸੱਸਾ, ਪੈਰ 'ਚ ਅੱਧਾ ਵਾਵਾ ਹੈ, ਰਾਰੇ ਨੂੰ ਦੁਲੈਂਕੜ, ਪੱਪੇ ਨੂੰ ਟਿੱਪੀ ਲੱਗੀ ਹੈ। ਸੋ ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਜੋ ਸੱਸੇ ਦੇ ਪੈਰ 'ਚ ਵਾਵਾ ਹੈ, ਉਹ ਸੱਸੇ ਨੂੰ ਔਂਕੜ ਉਚਾਰਨ ਕਰਨਾ, ਅੱਗੇ ਐੜੇ ਦੀ ਆਵਾਜ਼ ਆਵੇਗੀ। ਐੜਾ ਅੱਖਰ ਪ੍ਰਗਟ ਕਰਕੇ ਸਵ, ਅੱਗੇ ਰਾਰੇ ਨੂੰ ਦੁਲੈਂਕੜ ਰੂ, ਪੱਪੇ ਨੂੰ ਟਿੱਪੀ ਪੰ। ਇਸ ਦਾ ਇਸ ਤਰ੍ਹਾਂ ਉਚਾਰਨ ਕਰਨਾ ਹੈ, ਸਵਰੂਪੰ, ਸਵਰੂਪੰ। ਸੱਸੇ ਨੂੰ ਔਂਕੜ ਸੁ, ਐੜਾ ਮੁਕਤਾ ਅ, ਸਵ, ਰਾਰੇ ਨੂੰ ਦੁਲੈਂਕੜ ਰੂ, ਪੱਪੇ ਨੂੰ ਟਿੱਪੀ ਪੰ, ਸਵਰੂਪੰ ਉਚਾਰਨ ਕਰਨਾ ਹੈ। ਕਈ ਇਸ ਦਾ ਵੀ ਉਚਾਰਨ ਗਲਤ ਹੀ ਕਰ ਦਿੰਦੇ ਨੇ, ਸਭ ਰੂਪੰਗ ਕਰ ਦਿੰਦੇ ਨੇ, ਜੋ ਕਿ ਗਲਤ ਉਚਾਰਨ ਹੈ। ਸਭ ਰੂਪੰ ਉਚਾਰਨ ਨਹੀਂ ਕਰਨਾ, ਸਵਰੂਪੰ ਉਚਾਰਨ ਕਰਨਾ ਹੈ।
ਸੋ ਅਗਲਾ ਜੋ ਸ਼ਬਦ ਹੈ, ਈੜੀ ਨੂੰ ਸਿਹਾਰੀ ਏ, ਇੱਥੇ ਤੱਤੇ ਨੂੰ ਟਿੱਪੀ ਆ, ਪੈਰ 'ਚ ਯਈਆ ਵੀ ਆ, ਫਿਰ ਤੱਤਾ ਵੀ ਆ। ਇਸ ਦਾ ਵੀ ਉਚਾਰਨ ਆਪਾਂ ਨੇ ਕਿਵੇਂ ਕਰਨਾ ਹੈ? ਈੜੀ ਨੂੰ ਸਿਹਾਰੀ ਏ, ਤੱਤੇ ਨੂੰ ਸਿਹਾਰੀ ਤੇ, ਅੱਗੇ ਐੜੇ ਨੂੰ ਟਿੱਪੀ ਅੰਗ, ਅੱਗੇ ਤੱਤਾ ਮੁਕਤਾ ਤ, ਇਤਯੰਤ ਉਚਾਰਨ ਕਰਨਾ ਹੈ, ਇਤਯੰਤ। ਈੜੀ ਸਿਹਾਰੀ ਏ, ਜੋ ਤੱਤੇ ਦੇ ਪੈਰ 'ਚ ਯਈਆ, ਇਸਨੇ ਕੀ ਕੀਤਾ? ਤੱਤੇ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਕਰਕੇ ਜੋ ਤੱਤੇ ਨੂੰ ਟਿੱਪੀ ਸੀ, ਉਹ ਅੱਗੇ ਐੜੇ ਨੂੰ ਚਲੇ ਗਈ, ਐੜੇ ਨੂੰ ਲੱਗੇਗੀ। ਅੱਗੇ ਜੋ ਤੱਤਾ ਮੁਕਤਾ, ਉਹ ਤੱਤਾ ਮੁਕਤਾ ਹੀ ਉਚਾਰਨ ਹੋਵੇਗਾ। ਸੋ ਯਈਏ ਨੇ ਕੀ ਕੀਤਾ? ਇੱਕ ਤਾਂ ਤੱਤੇ ਨੂੰ ਸਿਹਾਰੀ ਲਗਾਈ ਹੈ, ਇੱਕ ਐੜਾ ਅੱਖਰ ਪ੍ਰਗਟ ਕਰਕੇ ਜੋ ਤੱਤੇ ਨੂੰ ਟਿੱਪੀ ਸੀ, ਉਹ ਐੜੇ ਨੂੰ ਉਚਾਰਨ ਹੋਵੇਗੀ। ਇਸ ਦਾ ਸ਼ੁੱਧ ਉਚਾਰਨ ਹੋਵੇਗਾ ਇਤਯੰਤ। ਇਤਯੰਤ ਉਚਾਰਨ ਕਰਨਾ ਹੈ, ਇਤਯੰਤ। ਸੋ ਆਪ ਜੀ ਨੂੰ ਫਿਰ ਦੱਸ ਦਈਏ, ਯਈਆ ਅੱਖਰ ਨੇ ਕੀ ਕੀਤਾ ਹੈ? ਜਿਹੜੇ ਅੱਖਰ ਦੇ ਪੈਰ ਵਿੱਚ ਯਈਆ ਹੋਵੇ, ਉਸ ਅੱਖਰ ਨੂੰ ਸਿਹਾਰੀ ਲੱਗ ਕੇ ਅੱਗੇ ਐੜਾ ਅੱਖਰ ਪ੍ਰਗਟ ਹੁੰਦਾ ਹੈ। ਸੋ ਤੱਤੇ ਨੂੰ ਮਾਤਰਾ ਟਿੱਪੀ ਲੱਗੀ ਸੀ, ਉਹ ਐੜੇ ਨੂੰ ਮਾਤਰਾ ਟਿੱਪੀ ਲੱਗੇਗੀ, ਅੱਗੇ ਤੱਤਾ ਮੁਕਤਾ ਹੀ ਉਚਾਰਨ ਹੋਵੇਗਾ। ਇਤਯੰਤ ਉਚਾਰਨ ਕਰਨਾ ਹੈ, ਇਤਯੰਤ। ਸੋ ਇਸੇ ਤਰ੍ਹਾਂ ਹੀ ਅਗਲਾ ਜੋ ਸ਼ਬਦ ਹੈ, ਬੱਬੇ ਨੂੰ ਪਹਿਲਾਂ ਹੀ ਯਈਆ ਲੱਗਿਆ ਹੈ, ਕੰਨਾ ਵੀ ਹੈ ਬੱਬੇ ਨੂੰ, ਪੱਪੇ ਨੂੰ ਸਿਹਾਰੀ, ਤੱਤੇ ਨੂੰ ਟਿੱਪੀ ਵੀ ਹੈ। ਸੋ ਇੱਥੇ ਵੀ ਯਈਏ ਨੇ ਕੀ ਕਰਨਾ ਹੈ? ਬੱਬੇ ਨੂੰ ਸਿਹਾਰੀ ਲਗਾ ਕੇ, ਇੱਥੇ ਹੁਣ ਬੱਬੇ ਨੂੰ ਕੰਨਾ ਹੈ, ਸੋ ਐੜਾ ਅੱਖਰ ਹੀ ਪ੍ਰਗਟ ਹੋਏਗਾ, ਐੜੇ ਨੂੰ ਕੰਨਾ ਲੱਗੇਗਾ, ਬਿਆ। ਅੱਗੇ ਪੱਪੇ ਨੂੰ ਫੇਰ ਸਿਹਾਰੀ ਲਗਾ ਕੇ ਤੱਤੇ ਨੂੰ ਟਿੱਪੀ, ਵਿਆਪਤੰ ਉਚਾਰਨ ਕਰਨਾ ਹੈ, ਵਿਆਪਤੰ, ਵਿਆਪਤੰ ਉਚਾਰਨ ਕਰਨਾ ਹੈ। ਕਈ ਇਸ ਦਾ ਉਚਾਰਨ ਬਾਪਤੰ ਕਰ ਦਿੰਦੇ ਨੇ ਜਾਂ ਕਿਸੇ ਹੋਰ ਤਰੀਕੇ ਨਾਲ, ਉਹ ਬਿਲਕੁਲ ਹੀ ਗਲਤ ਉਚਾਰਨ ਹੈ। ਇਸ ਦਾ ਉਚਾਰਨ ਕਰਨਾ ਹੈ, ਜੋ ਯਈਆ ਹੈ, ਇਸਨੇ ਬੱਬੇ ਨੂੰ ਸਿਹਾਰੀ ਲਗਾ ਕੇ ਅੱਗੇ ਕੰਨਾ ਐੜੇ ਨੂੰ ਹੀ ਲੱਗਦਾ, ਅੱਗੇ ਐੜਾ ਅੱਖਰ ਪ੍ਰਗਟ ਕਰਕੇ ਐੜੇ ਨੂੰ ਕੰਨਾ ਆ, ਵਿਆਪਤੰ, ਵਿਆਪਤੰ ਉਚਾਰਨ ਕਰਨਾ ਹੈ, ਵਿਆਪਤੰ। ਸੋ ਅਗਲਾ ਜੋ ਸ਼ਬਦ ਹੈ, ਦੱਦੇ ਨੂੰ ਦੁਲਾਵਾਂ ਦੈ, ਨੰਨਾ ਮੁਕਤਾ ਨ, ਹਾਹੇ ਨੂੰ ਕੰਨਾ ਹਾ, ਰਾਰਾ ਮੁਕਤਾ ਰ, ਦੈਣਹਾਰ। ਇਹ ਸ਼ਬਦ ਤਾਂ ਲਿਆ ਦੈਣਹਾਰ। ਕਈ ਇਸ ਦਾ ਉਚਾਰਨ ਜੋ ਦੱਦੇ ਨੂੰ ਦੁਲਾਵਾਂ ਲੱਗੀ ਹੈ, ਉੱਥੇ ਲਾਵਾਂ ਲਗਾ ਦਿੰਦੇ ਨੇ, ਲਾ ਲਗਾ ਦਿੰਦੇ ਨੇ, ਦੇਨਹਾਰ ਉਚਾਰਨ ਕਰ ਦਿੰਦੇ ਨੇ, ਦੇਨਹਾਰ।
ਦੇਣਹਾਰ ਨਹੀਂ, ਇੱਥੇ ਦੱਦੇ ਨੂੰ ਦੁਲਾਵਾਂ ਦੈ ਹੁੰਦਾ, ਦੱਦੇ ਨੂੰ ਲਾਵਾਂ ਦੇ ਹੁੰਦਾ, ਇੱਥੇ ਦੱਦੇ ਨੂੰ ਦੁਲਾਵਾਂ ਲੱਗੀ ਹੈ। ਦੱਦੇ ਨੂੰ ਦੁਲਾਵਾਂ ਦੈ, ਨੰਨਾ ਮੁਕਤਾ ਨ, ਹਾਹੇ ਨੂੰ ਕੰਨਾ ਹਾ, ਰਾਰਾ ਮੁਕਤਾ ਰ, ਦੈਣਹਾਰ, ਭਰ ਕੇ ਬੋਲਣਾ ਹੈ, ਦੈਣਹਾਰ। ਸੋ ਇਸੇ ਤਰ੍ਹਾਂ ਹੀ ਅਗਲਾ ਜੋ ਸ਼ਬਦ ਹੈ, ਐੜਾ ਮੁਕਤਾ, ਨੰਨੇ ਨੂੰ ਸਿਹਾਰੀ, ਇੱਥੇ ਤੱਤੇ ਦੇ ਆਖਰ ਵਿੱਚ ਤੱਤੇ ਜੋ ਅੱਖਰ ਹੈ ਉਸ ਨੂੰ ਯਈਆ ਲੱਗਿਆ ਹੈ। ਸੋ ਇੱਥੇ ਤੱਤੇ ਨੂੰ ਸਿਹਾਰੀ ਲੱਗ ਕੇ ਅੱਗੇ ਐੜਾ ਅੱਖਰ ਪ੍ਰਗਟ ਹੋਵੇਗਾ। ਇਹ ਇਸ ਜੋ ਸਹਸਕ੍ਰਿਤੀ ਹੈ, ਇਹ ਸ਼ਬਦ ਚਾਰ ਪੰਜ ਵਾਰ ਉਚਾਰਨ ਹੁੰਦਾ ਹੈ। ਇਸ ਨੂੰ ਬੋਲਣਾ ਹੈ ਅਨਿੱਤਿ, ਅਨਿੱਤਿ। ਐੜਾ, ਨੰਨੇ ਨੂੰ ਸਿਹਾਰੀ, ਤੱਤੇ ਨੂੰ ਸਿਹਾਰੀ, ਐੜਾ ਮੁਕਤਾ, ਅਨਿੱਤਿ ਉਚਾਰਨ ਕਰਨਾ ਹੈ, ਅਨਿੱਤਿ, ਅਨਿੱਤਿ। ਅਗਲਾ ਜੋ ਸ਼ਬਦ ਹੈ, ਬੱਬੇ ਨੂੰ ਔਂਕੜ ਲੱਗਿਆ ਹੈ, ਅੱਗੇ ਧੱਦੇ ਦੇ ਪੈਰ 'ਚ ਯਈਆ, ਧੱਦੇ ਨੂੰ ਟਿੱਪੀ, ਇਸ ਦਾ ਉਚਾਰਨ ਕਰਨਾ ਹੈ। ਧੱਦੇ ਨੂੰ ਸਿਹਾਰੀ ਲੱਗ ਕੇ ਅੱਗੇ ਜੋ ਟਿੱਪੀ ਹੈ ਉਹ ਐੜੇ ਨੂੰ ਲੱਗੇਗੀ। ਬੁੱਧਿਅੰ ਉਚਾਰਨ ਕਰਨਾ ਹੈ, ਬੁੱਧਿਅੰ, ਬੁੱਧਿਅੰ ਉਚਾਰਨ ਕਰਨਾ, ਨਾ ਕਿ ਬੁੱਧੰ। ਕਈ ਇਸ ਦਾ ਉਚਾਰਨ ਬੁੱਧੰ ਕਰ ਦਿੰਦੇ ਨੇ। ਕਈ ਇਸ ਦਾ ਉਚਾਰਨ ਬੁੱਧੰ ਕਰ ਦਿੰਦੇ ਨੇ। ਬੁੱਧੰ ਉਚਾਰਨ ਨਹੀਂ ਕਰਨਾ, ਧੱਦੇ ਨੂੰ ਸਿਹਾਰੀ ਦੇ ਨਾਲ ਕਰਨਾ। ਬੁੱਧਿਅੰ, ਐੜੇ ਨੂੰ ਟਿੱਪੀ ਅੰਗ ਦੇ ਨਾਲ ਉਚਾਰਨ ਕਰਨਾ ਹੈ, ਬੁੱਧਿਅੰ ਉਚਾਰਨ ਕਰਨਾ ਹੈ, ਬੁੱਧਿਅੰ। ਸੋ ਇਹ ਸਨ ਸਲੋਕ ਸਹਸਕ੍ਰਿਤੀ ਬਾਣੀ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ। ਸੋ ਜਿਵੇਂ ਮਇਆ ਉਚਾਰਨ ਕਰਨਾ ਹੈ, ਮੰਮਾ ਮੁਕਤਾ ਮਇਆ, ਨਾ ਕਿ ਮਾਇਆ। ਮਾਇਆ ਗਲਤ ਉਚਾਰਨ ਹੈ, ਮਇਆ ਮੰਮਾ ਮੁਕਤਾ ਹੈ, ਮੁਕਤਾ ਹੀ ਉਚਾਰਨ ਕਰਨਾ ਹੈ, ਮਇਆ। ਅਗਲਾ ਜੋ ਸ਼ਬਦ ਹੈ ਕ੍ਰਿਤਵਾ ਉਚਾਰਨ ਕਰਨਾ ਹੈ, ਕ੍ਰਿਤਵਾ, ਰਾਰੇ ਨੂੰ ਸਿਹਾਰੀ ਲੱਗੇਗੀ, ਕ੍ਰਿਤਵਾ। ਅਗਲਾ ਜੋ ਸ਼ਬਦ ਹੈ, ਇੱਥੇ ਪੈਰ 'ਚ ਨੰਨੇ ਦੇ ਯਈਆ ਲੱਗਿਆ ਹੈ, ਨੰਨੇ ਨੂੰ ਸਿਹਾਰੀ, ਨੰਨੇ ਨੂੰ ਟਿੱਪੀ ਵੀ ਹੈ, ਇਸ ਦਾ ਉਚਾਰਨ ਕਰਨਾ ਥਾਣਿਅੰ, ਥਾਣਿਅੰ ਉਚਾਰਨ ਕਰਨਾ ਹੈ। ਜੋ ਟਿੱਪੀ ਹੈ ਨੰਨੇ ਨੂੰ, ਉਹ ਐੜੇ ਨੂੰ ਟਿੱਪੀ ਲੱਗੇਗੀ, ਥਾਣਿਅੰ। ਸੋ ਅਗਲਾ ਜੋ ਸ਼ਬਦ ਹੈ ਨਖਿਅੱਤਰ ਉਚਾਰਨ ਕਰਨਾ ਹੈ, ਜੋ ਖੱਖੇ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਹੋਏਗਾ। ਤੱਤੇ ਦੇ ਪੈਰ 'ਚ ਜੋ ਰਾਰਾ ਹੈ ਉਹ ਤੱਤੇ ਤੋਂ ਬਾਅਦ ਹੀ ਉਚਾਰਨ ਹੋਵੇਗਾ। ਨਖਿਅੱਤਰ, ਨਖਿਅੱਤਰ ਉਚਾਰਨ ਕਰਨਾ ਹੈ, ਨਾ ਕਿ ਨਖੱਤਰ। ਨਖੱਤਰ ਕਰਾਂਗੇ, ਗਲਤ ਉਚਾਰਨ ਹੋਵੇਗਾ। ਉਹ ਅਗਲਾ ਜੋ ਸ਼ਬਦ ਹੈ, ਜੋ ਸੱਸੇ ਦੇ ਪੈਰ 'ਚ ਵਾਵਾ ਹੈ, ਕੀ ਕਰੇਗਾ? ਸੱਸੇ ਨੂੰ ਔਂਕੜ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਹੋਵੇਗਾ। ਸਵਰੂਪੰ ਉਚਾਰਨ ਕਰਨਾ ਹੈ, ਸਵਰੂਪੰ, ਨਾ ਕਿ ਸਭ ਰੂਪੰ ਕਰਾਂਗੇ, ਗਲਤ ਉਚਾਰਨ ਹੋਵੇਗਾ। ਸਵਰੂਪੰ ਉਚਾਰਨ ਕਰਨਾ ਹੈ।
ਇਸੇ ਤਰ੍ਹਾਂ ਹੀ ਇਤਿਅੰਤ, ਐੜਾ, ਈੜੀ ਨੂੰ ਸਿਹਾਰੀ, ਤੱਤੇ ਨੂੰ ਸਿਹਾਰੀ, ਐੜੇ ਨੂੰ ਟਿੱਪੀ, ਤੱਤਾ, ਇਤਿਅੰਤ ਉਚਾਰਨ ਕਰਨਾ ਹੈ। ਇੱਥੇ ਯਈਏ ਨੇ ਕੀ ਕੀਤਾ ਹੈ? ਤੱਤੇ ਨੂੰ ਸਿਹਾਰੀ ਲਗਾ ਕੇ ਜੋ ਤੱਤੇ ਨੂੰ ਟਿੱਪੀ ਸੀ ਉਹ ਐੜਾ ਅੱਖਰ ਪ੍ਰਗਟ ਕਰਕੇ ਤੱਤੇ ਨੂੰ ਟਿੱਪੀ ਲੱਗੀ ਹੈ, ਇਤਿਅੰਤ ਉਚਾਰਨ ਕਰਨਾ ਹੈ। ਇਸ ਅੱਖਰ ਦਾ, ਸ਼ਬਦ ਦਾ ਉਚਾਰਨ ਕਰਨਾ ਹੈ ਵਿਆਪਤੰ। ਸੋ ਬੱਬੇ ਦੇ ਪੈਰ 'ਚ ਜੋ ਯਈਆ ਸੀ, ਇਹਨੇ ਬੱਬੇ ਨੂੰ ਸਿਹਾਰੀ ਲਗਾ ਕੇ ਜੋ ਕੰਨਾ ਸੀ ਉਹ ਐੜਾ ਅੱਖਰ ਪ੍ਰਗਟ ਕਰਕੇ ਐੜੇ ਨੂੰ ਕੰਨਾ ਲੱਗਿਆ, ਵਿਆਪਤੰ ਉਚਾਰਨ ਕਰਨਾ ਹੈ, ਵਿਆਪਤੰ। ਦੈਣਹਾਰ, ਦੱਦੇ ਨੂੰ ਦੁਲਾਮਾ ਦੈ, ਦੈਣਹਾਰ ਉਚਾਰਨ ਕਰਨਾ ਹੈ। ਅਨਿੱਤਿ, ਅਨਿੱਤਿ ਉਚਾਰਨ ਕਰਨਾ ਹੈ। ਜੋ ਤੱਤਾ ਦੇ ਪੈਰ 'ਚ ਯਈਆ ਹੈ, ਤੱਤੇ ਨੂੰ ਸਿਹਾਰੀ ਲਗਾ ਕੇ ਐੜਾ ਅੱਖਰ ਪ੍ਰਗਟ ਹੋਵੇਗਾ, ਅਨਿੱਤਿ। ਬੁੱਧਿਅੰ ਉਚਾਰਨ ਕਰਨਾ ਹੈ, ਬੁੱਧਿਅੰ, ਬੁੱਧਿਅੰ ਉਚਾਰਨ ਕਰਨਾ ਹੈ। ਸੋ ਇਹ ਸਨ ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਸਹਸਕ੍ਰਿਤੀ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।